ਸੰਸਾਰ ਵਿੱਚ ਬੜੀ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਅਗਰ ਪਦਾਰਥ ਮਿਲ ਵੀ ਗਿਆ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਇੰਨੀ ਵੀ ਮੈਂ ਕਰਦੇ। ਚੰਗੇ ਤੋਂ ਚੰਗਾ ਪਰਿਵਾਰ ਮਿਲ ਵੀ ਗਿਆ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਇਹ ਵੀ ਮੈਂ ਕਰ, ਬੜੇ ਧਿਆਨ ਨਾਲ ਸੁਣ ਲੈਣਾ। ਚੰਗੇ ਤੋਂ ਚੰਗਾ ਮਕਾਨ ਮਿਲ ਵੀ ਗਿਆ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਪਰਮਾਤਮਾ ਦੀ ਖੋਜ ਕੀਤੀ, ਬੜੀ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਨਹੀਂ ਵੀ ਮਿਲਿਆ ਤਾਂ ਵੀ ਬਹੁਤ ਕੁਝ ਮਿਲ ਜਾਂਦਾ ਹੈ, ਬਹੁਤ ਕੁਝ ਮਿਲ ਜਾਂਦਾ ਹੈ। ਇਹ ਵੀ ਮੈਂ ਨਹੀਂ ਵੀ ਮਿਲਿਆ ਤਾਂ ਵੀ ਉਹਦੀ ਤੜਪ ਬਹੁਤ ਕੁਝ ਦੇ ਜਾਂਦੀ ਹੈ, ਉਹਦੀ ਪਿਆਸ ਬਹੁਤ ਕੁਝ ਦੇ ਜਾਂਦੀ ਹੈ, ਉਹਦੀ ਭੁੱਖ ਬਹੁਤ ਕੁਝ ਦੇ ਜਾਂਦੀ ਹੈ। ਤੁਸੀਂ ਆਖੋਗੇ ਭੁੱਖ ਦੇ ਜਾਂਦੀ ਹੈ? ਹਾਂ, ਉਹਦੀ ਭੁੱਖ ਬਹੁਤ ਕੁਝ ਦੇ ਜਾਂਦੀ ਹੈ। ਸ਼ਾਇਦ ਇਸ ਵਾਸਤੇ ਕੁਝ ਭਗਤਾਂ ਨੇ ਤੇ ਕਹਿ ਦਿੱਤਾ, ਨਹੀਂ ਪ੍ਰਭੂ ਮਿਲਦਾ ਤੇ ਨਾ ਮਿਲ, ਆਪਣੀ ਭੁੱਖ ਰਹਿਣ ਦੇ, ਆਪਣੀ ਪਿਆਸ ਰਹਿਣ ਦੇ। ਅਮੀਰ ਖੁਸਰੋ ਜੈਸੇ ਸੂਫੀ ਫਕੀਰ ਨੇ ਤੇ ਇੱਥੇ ਤੱਕ ਕਹਿ ਦਿੱਤਾ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ। ਇਹ ਜਿਹੜਾ ਮੈਂ ਤੜਪ ਕੇ ਰੋਜ਼ ਨਮਾਜ਼ ਪੜ੍ਹਦਾ ਤੇ ਪ੍ਰਾਰਥਨਾ ਕਰਦਾ, ਤੂੰ ਮਿਲ, ਤੂੰ ਮਿਲ, ਤੜਪਦਾ ਹੋਇਆ, ਰੋਂਦਾ ਹੋਇਆ, ਜੋ ਮੈਂ ਤੇਰੇ ਅੱਗੋਂ ਫਰਿਆਦ ਕਰਦਾ, ਕਿਧਰੇ ਭੁਲੇਖੇ 'ਚ ਮੇਰੀ ਫਰਿਆਦ ਸੁਣ ਨਾ ਦੇ, ਨਾ ਸੁਣੇ, ਨਾ ਮਿਲੇ। ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਮੈਨੂੰ ਤੇਰੇ ਤੜਪਣ ਦੇ ਵਿੱਚ ਵੀ ਕੁਝ ਆਨੰਦ ਆਉਣ ਲੱਗ ਪਿਆ, ਮੈਨੂੰ ਤੇਰੀ ਭੁੱਖ ਦੇ ਵਿੱਚ ਵੀ ਕੁਝ ਰਸ ਮਿਲਣ ਲੱਗ ਪਿਆ, ਮੈਨੂੰ ਤੇਰੀ ਪਿਆਸ ਦੇ ਵਿੱਚ ਵੀ ਆਨੰਦ ਮਿਲਣ ਲੱਗ ਪਿਆ। ਮੈਂ ਅਜੇ ਇਸ ਆਨੰਦ ਨੂੰ ਹੀ ਜਰ ਨਹੀਂ ਸਕਦਾ, ਤੂੰ ਮਿਲ ਗਿਆ ਤੇ ਤੇਰਾ ਆਨੰਦ ਮੈਂ ਕਿਵੇਂ ਜਰਾਂਗਾ, ਤੂੰ ਨਾ ਹੀ ਮਿਲ ਤੇ ਠੀਕ। ਹੁਣ ਬੜੇ ਧਿਆਨ ਨਾਲ ਸੁਣਨਾ। ਚੰਗੇ ਤੋਂ ਚੰਗੇ ਪਦਾਰਥ ਮਿਲ ਵੀ ਗਏ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਅਗਰ ਪ੍ਰਮਾਤਮਾ ਦੀ ਭੁੱਖ ਹੈ ਤੇ ਪਿਆਸ ਹੈ, ਪ੍ਰਮਾਤਮਾ ਨਹੀਂ ਵੀ ਮਿਲਿਆ ਤੇ ਫਿਰ ਬਹੁਤ ਕੁਝ ਮਿਲ ਗਿਆ, ਬਹੁਤ ਕੁਝ ਮਿਲ ਗਿਆ।
ਹਮ ਆਦਮੀਆਂ ਇੱਕਦਮੇ ਮੌਲਤ ਮੌਤ ਨਾ ਜਾਣਾ। ਮਹਾਰਾਜ ਕਹਿੰਦੇ ਨੇ ਆਦਮੀ ਦੀ ਮਲਕੀਅਤ ਇੱਕਦਮ ਹੈ, ਇੱਕਦਮ। ਜੋ ਦਮ ਲੰਘ ਗਏ ਉਹ ਤੇ ਖਰਚ ਹੋ ਗਏ, ਉਹ ਤੇ ਕੋਈ ਨਹੀਂ ਇਹਦੇ ਕੋਲ। ਤੇ ਜਿਹੜੇ ਦਮ ਆਵਣੇ ਨੇ ਉਹ ਹੱਥ ਦੇ ਚ ਕੋਈ ਨਹੀਂ ਅਜੇ, ਉਹ ਜੇਬ ਦੇ ਚ ਨਹੀਂ ਨੇ। ਜਿਹੜੇ ਦਮ ਆਏ ਨਹੀਂ ਇਹ ਵਰਤ ਨਹੀਂ ਸਕਦਾ, ਜਿਹੜੇ ਦਮ ਚਲੇ ਗਏ ਇਹ ਵਰਤ ਨਹੀਂ ਸਕਦਾ। ਕਿਹੜਾ ਦਮ ਵਰਤ ਸਕਦਾ? ਇੱਕ ਜੋ ਮੂੰਹ ਦੇ ਚ ਹੈ, ਇਹਨੂੰ ਹੀ ਵਰਤ ਸਕਦਾ ਹੈ।
ਇਸੇ ਨੂੰ ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾ ਨਾ ਬੁਰਦਮ ਕਿ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ। ਇਸ ਪੌੜੀ ਤੇ ਮੈਂ ਇਸ ਵਾਸਤੇ ਇਤਨਾ ਸਮਾਂ ਲਾਇਆ, ਇਹਨੂੰ ਜਦ ਮੈਂ ਲਿਖਤੀ ਰੂਪ ਦਿੱਤਾ ਸੀ, ਗਾਲਬਨ ਸੌ ਸਫ਼ਿਆਂ 'ਚ ਵੀ ਪੂਰਾ ਨਹੀਂ ਕਰ ਸਕਿਆ ਸੀ ਮੈਂ। ਤੇ ਬਹੁਤਿਆਂ ਦੇ ਪ੍ਰਸ਼ਨ ਆਉਂਦੇ ਸਨ, ਅੰਤਰੀਵ ਤੀਰਥ ਫਿਰ ਕੀ ਹੈ? ਅੰਤਰੀਵ ਤੀਰਥ ਉਹ ਕਿਸੇ ਸ਼ਹਿਰ ਦੇ 'ਚ ਨਹੀਂ ਹੈ, ਕਿਸੇ ਮੁਲਕ ਦੇ 'ਚ ਨਹੀਂ ਹੈ। ਉੱਥੇ ਪਹੁੰਚ ਜਾਈਏ ਤੇ ਇਸ਼ਨਾਨ ਕਰੀਏ ਤੇ ਪਾਪ ਧੁਲ ਜਾਣ। ਨਹੀਂ, ਅੰਤਰੀਵ ਤੀਰਥ ਅੰਦਰ ਹੀ ਹੈ ਔਰ ਹਰ ਇੱਕ ਦੇ ਅੰਦਰ ਹੈ, ਘਟ ਘਟ ਦੇ 'ਚ ਹੈ। ਪਰ ਮਨੁੱਖ ਨੂੰ ਅੱਜ ਤੱਕ ਜੋ ਕੁਝ ਵੀ ਮਿਲਿਆ ਬਾਹਰ ਮਿਲਿਆ, ਤੇ ਬਾਹਰ ਮਿਲਿਆ ਕਰ ਕਰਕੇ ਮਿਲਿਆ। ਮੈਂ ਫਿਰ ਦੁਹਰਾਵਾਂ, ਮਨੁੱਖ ਨੂੰ ਅੱਜ ਤੱਕ ਜੋ ਕੁਝ ਮਿਲਿਆ ਬਾਹਰ ਮਿਲਿਆ, ਪਰਿਵਾਰ ਮਿਲਿਆ, ਪਦਾਰਥ ਮਿਲੇ ਨੇ, ਮਾਨ ਸਨਮਾਨ ਮਿਲਿਆ, ਬਾਹਰੋਂ ਮਿਲਿਆ ਔਰ ਕਰ ਕਰਕੇ ਮਿਲਿਆ। ਇਹ ਸੋਚਦਾ ਹੈ ਸ਼ਾਇਦ ਪਰਮਾਤਮਾ ਵੀ ਬਾਹਰੋਂ ਮਿਲੇ ਤੇ ਕਰ ਕਰਕੇ ਮਿਲੇਗਾ। ਅਗਰ ਮੇਰੇ ਕੀਤੇ ਹੋਏ ਨਾਲ, ਮੇਰੇ ਕੁਛ ਕਰਨ ਨਾਲ ਮੈਨੂੰ ਪਰਮਾਤਮਾ ਮਿਲਦਾ ਹੈ, ਪਰਮਾਤਮਾ ਕਤਈ ਵੱਡਾ ਨਹੀਂ, ਮੇਰਾ ਕਰਨਾ ਵੱਡਾ ਹੈ, ਜੋ ਮੈਂ ਕੀਤਾ ਉਹ ਵੱਡਾ ਹੈ। ਜਿਸ ਪੈਸੇ ਨਾਲ ਬਾਜ਼ਾਰ ਵਿੱਚ ਮੈਨੂੰ ਚੀਜ਼ ਮਿਲ ਗਈ, ਉਹ ਚੀਜ਼ ਇਤਨੀ ਵੱਡੀ ਨਹੀਂ, ਮੇਰਾ ਦਿੱਤਾ ਹੋਇਆ ਪੈਸਾ ਵੱਡਾ ਹੈ, ਮੇਰਾ ਕਰਮ ਮਹਾਨ ਹੈ ਜਿਹਦੇ ਨਾਲ ਮੈਨੂੰ ਪਰਮਾਤਮਾ ਮਿਲ ਗਿਆ। ਪਰਮਾਤਮਾ ਥੋੜੀ ਮਹਾਨ ਹੈ। ਕੋਈ ਵੀ ਮਨੁੱਖ ਉਤਨੇ ਕਰਮ ਕਰੇਗਾ, ਰੱਬ ਮਿਲ ਜਾਏਗਾ। ਹੁਣ ਮੈਂ ਫਿਰ ਅਰਜ਼ ਕਰਾਂ, ਕਰ ਕਰਕੇ ਨਹੀਂ ਮਿਲੇਗਾ, ਜਾਂ ਕਰ ਕਰਕੇ ਮਿਲ ਸਕਦਾ ਹੈ ਤਾਂ ਚਲੋ ਕੋਈ ਇੱਕ ਅੱਧ ਬੰਦਾ ਲੱਭ ਲਓ, ਉਹਦੇ ਕੋਲ ਪੁੱਛੋ ਤੈਨੂੰ ਕਰ ਕਰਕੇ ਖੇਡ ਕੁਝ ਬਣੀ ਹੈ? ਬੜਾ ਪਾਠ ਕੀਤਾ ਹੋਵੇਗਾ, ਬੜੀ ਸੇਵਾ ਕੀਤੀ ਹੋਵੇਗੀ, ਬੜਾ ਦਾਨ ਪੁੰਨ ਕੀਤਾ ਹੋਵੇਗਾ, ਤੂੰ ਬੜਾ ਕੁਝ ਕੀਤਾ ਹੋਵੇਗਾ। ਔਰ ਧਾਰਮਿਕ ਜਗਤ ਵਿੱਚ ਲੋਕੀ ਕਰਦੇ ਨੇ। ਬਹੁਤਾ ਮੈਂ ਹਰ ਪਹਿਲੂ ਨਹੀਂ ਖੋਲਣੇ, ਇੰਨਾ ਹੀ ਅਰਜ਼ ਕਰਾਂ, ਕਰ ਕਰਕੇ ਤੇ ਕਿਸੇ ਨੂੰ ਨਹੀਂ ਮਿਲਿਆ, ਅੱਜ ਤੱਕ ਨਹੀਂ ਮਿਲਿਆ। ਜਾਂ ਮਿਲਿਆ ਤੇ ਕੋਈ ਦੱਸੇ ਕਰ ਕਰਕੇ ਮਿਲਿਆ, ਮੈਂ ਇਤਨਾ ਦਾਨ ਦਿੱਤਾ ਹੈ ਤੇ ਭਗਵਾਨ ਮਿਲ ਗਿਆ, ਇਤਨੇ ਪਾਠ ਕੀਤੇ ਨੇ ਤੇ ਪ੍ਰਭੂ ਮਿਲ ਗਏ, ਇਤਨਾ ਸਤਸੰਗ ਕੀਤਾ ਹੈ ਤੇ ਸਤ ਪ੍ਰਾਪਤ ਹੋ ਗਿਆ, ਈਸ਼ਵਰ ਮਿਲ ਗਿਆ।
ਫਿਰ ਕੁਛ ਨਾ ਕਰੀਏ, ਨਹੀਂ ਕਰ ਕਰਕੇ ਪਹੁੰਚਣਾ ਹੈ ਉੱਥੇ ਜਿੱਥੇ ਕਰਨਾ ਕੁਛ ਵੀ ਨਹੀਂ। ਅਕਰਮ ਹੈ, ਅਧਰਮ ਹੈ, ਪਰਮਾਤਮਾ ਕੁਛ ਵੀ ਨਹੀਂ ਕਰਦਾ। ਤੁਸੀਂ ਆਖੋਗੇ ਇਤਨਾ ਵੱਡਾ ਬ੍ਰਹਿਮੰਡ, ਇਤਨੇ ਸੂਰਜ, ਚੰਦ, ਤਾਰੇ, ਇਹ ਸਭ ਕੁਝ ਉਸ ਤੋਂ ਹੋ ਰਿਹਾ ਹੈ, ਉਹ ਕਰਦਾ ਨਹੀਂ, ਹੋ ਰਿਹਾ ਹੋ ਰਿਹਾ। ਜੈਸੇ ਕੋਈ ਅਕਾਲ ਵਿੱਚ ਪਹੁੰਚ ਜਾਂਦਾ ਤੇ ਇਹਦਾ ਇਹ ਮਤਲਬ ਨਹੀਂ ਉਹ ਹੱਥ ਪੈਰ ਨਹੀਂ ਚਲਾਉਂਦਾ, ਭੱਜਦਾ ਦੌੜਦਾ ਨਹੀਂ, ਕੁਝ ਕਰਦਾ ਨਹੀਂ ਹੈ। ਨਹੀਂ, ਉਸ ਤੋਂ ਸਭ ਕੁਝ ਹੁੰਦਾ ਹੈ, ਉਹ ਕਰਦਾ ਨਹੀਂ। ਕਰਤਾਪਨ ਖਤਮ ਹੋ ਜਾਂਦਾ ਹੈ, ਕਰਤਾਪਨ ਖਤਮ ਹੋ ਜਾਂਦਾ ਹੈ, ਹੁੰਦਾ ਹੈ, ਉਸ ਤੋਂ ਹੋ ਰਿਹਾ ਹੈ। ਇਸੇ ਨੂੰ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ ਅਕਰਮ ਤੇ ਖੜਾ ਹੈ, ਕਰਮ ਤੇ ਨਹੀਂ ਖੜਾ। ਕਰਮ ਤੇ ਮੈਲਾ ਧਰਮ ਖੜਾ ਹੈ, ਕਰਮ ਤੇ ਮੈਲਾ ਖੜਾ ਹੈ, ਕਿਉਂਕਿ ਕਰਮ ਦਾ ਹੰਕਾਰ ਹੋਵੇਗਾ, ਮੈਂ ਕੀਤਾ ਐਸਾ ਖਿਆਲ ਹੋਵੇਗਾ। ਇਹ ਮੈਲਾ ਧਰਮ ਹੈ। ਸੰਸਾਰ ਵਿੱਚ ਲੋਕਾਂ ਕੋਲ ਧਰਮ ਹੈ ਮੈਲਾ, ਤੋ ਮੈਲਾ ਤੋਂ ਮੈਲਾ ਹੀ ਕਰੇਗਾ, ਹੋਰ ਕੀ ਹੈ। ਇਸ ਵਾਸਤੇ ਲੋਕੀ ਬਾਜ਼ਾਰ ਦੇ ਵਿੱਚ ਵੀ ਲੜਦੇ ਨੇ, ਘਰ ਬਾਹਰ ਦੇ ਵਿੱਚ ਵੀ ਲੜਦੇ ਨੇ, ਲੋਕੀ ਮਸਜਿਦ, ਮੰਦਰਾਂ ਤੇ ਗੁਰਦੁਆਰਿਆਂ 'ਚ ਵੀ ਲੜਦੇ ਨੇ, ਖੂਬ ਲੜਦੇ ਨੇ। ਜਿਹੜੀਆਂ ਮਨੋਬਿਰਤੀਆਂ ਬਾਜ਼ਾਰ ਦੇ ਚ ਆਉਂਦੀਆਂ ਨੇ, ਪਰਿਵਾਰ ਦੇ ਚ ਆਉਂਦੀਆਂ ਨੇ, ਉਹੀ ਮਨੋਬਿਰਤੀਆਂ ਮੰਦਰ, ਮਸਜਿਦ, ਗੁਰਦੁਆਰੇ ਤੇ ਤੀਰਥਾਂ ਤੇ ਆਉਂਦੀਆਂ ਨੇ। ਮਨੋਬਿਰਤੀਆਂ ਤੇ ਉਹੀ ਨੇ। ਤੋ ਮੈਂ ਅਰਜ਼ ਕਰਾਂ, ਕਰਨ ਤੇ ਕਰ ਕਰ ਦੇ ਉੱਤੇ ਜੋ ਧਰਮ ਖੜਾ ਹੈ ਮੈਲਾ ਹੈ। ਕਰਮ ਕਰਤ ਹੋਵੇ ਨੇ ਕਰਮ, ਕਰਦਿਆਂ ਕਰਦਿਆਂ ਕਿਧਰੇ ਅਕਰਮ ਹੋ ਜਾਏ। ਤੇ ਹੁਣ ਮੈਂ ਅਰਜ਼ ਕਰਾਂ, ਜਿਹਦਾ ਮਨ ਇੱਕ ਦਮ ਦੇ ਚ ਆ ਗਿਆ, ਕੀ ਕਰੇਗਾ? ਕਿਤਨਾ ਕਰ ਸਕਦਾ ਹੈ? ਕਿੰਨੇ ਕੁ ਕਰਮ ਕਰ ਸਕਦਾ ਹੈ ਅਗਰ ਇੱਕ ਦਮ ਦੇ ਟਿਕ ਗਿਆ? ਏਕ ਚਿਤ ਜੈ ਇੱਕ ਛਿਨ ਧਿਆਇਓ, ਇੱਕ ਛਿਨ ਦੇ ਚ, ਇੱਕ ਦਮ ਦੇ ਚ ਤੇ ਇੱਕੋ ਹੀ ਦਫਾ ਵਾਹਿਗੁਰੂ ਕਹਿ ਸਕਦਾ ਹੈ। ਤਾਂ ਮੈਂ ਫਿਰ ਦੁਹਰਾਵਾਂ, ਸਾਰੇ ਪਾਪ ਧੁਲਣਗੇ ਇੱਕ ਦਫਾ ਵਾਹਿਗੁਰੂ ਆਖਦੇ, ਕਰੋੜ ਦਫਾ ਵਾਹਿਗੁਰੂ ਆਖਦੇ ਨਹੀਂ ਧੁਲਣਗੇ। ਸਾਰੇ ਦੁੱਖ ਮਿਟਣਗੇ ਇੱਕ ਦਫਾ ਵਾਹਿਗੁਰੂ ਆਖਦੇ ਆ, ਕਰੋੜ ਦਫਾ ਵਾਹਿਗੁਰੂ ਆਖਦੇ ਨਹੀਂ ਦੁੱਖ ਮਿਟਣਗੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਦੀ ਜਾਚ ਬੰਦੇ ਨੂੰ ਆਉਂਦੀ ਏ, ਇੱਕ ਦਫਾ ਕਹਿਣ ਦੀ ਜਾਚ ਨਹੀਂ ਆਉਂਦੀ। ਇੱਕ ਦਫਾ ਤੇ ਕਹਿਣਾ ਆਉਂਦਾ ਇੱਕ ਛਿਨ ਦੇ ਚ, ਇੱਕ ਦਮ ਦੇ ਚ। ਮਨ ਉੱਥੇ ਆਵੇ, ਮਨ ਨਹੀਂ ਆਉਂਦਾ, ਮਨ ਕਾਲ ਦੇ ਚ ਭਟਕਦਾ ਹੈ। ਗੁਜ਼ਰੇ ਹੋਏ ਕਾਲ ਦੀਆਂ ਯਾਦਾਂ, ਆਉਣ ਵਾਲੇ ਕਾਲ ਦੀ ਚਿੰਤਾ।
ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ। ਗੁਜ਼ਰੇ ਹੋਏ ਦਮਾਂ ਦੀਆਂ ਯਾਦਾਂ, ਉਹਨਾਂ ਦਮਾਂ ਦੇ ਵਿੱਚ ਕੁਝ ਮਿਲਿਆ ਸੀ, ਕੁਝ ਵਿਛੜਿਆ ਸੀ, ਯਾਦਾਂ ਨੇ। ਆਉਣ ਵਾਲੇ ਦਮਾਂ ਦੀ ਚਿੰਤਾ ਹੈ ਵੀ ਇਹਨਾਂ ਦਮਾਂ 'ਚ ਕੁਝ ਮਿਲੇ, ਵਿਛੜੇ ਨਾ। ਆਉਣ ਵਾਲੇ ਸਮੇਂ ਦੀ ਚਿੰਤਾ ਔਰ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦਾ ਬੋਝ ਹਰ ਵਕਤ ਮਨੁੱਖ ਦੇ ਸਿਰ ਤੇ ਹੁੰਦਾ, ਮਨੁੱਖ ਦਬਿਆ ਹੁੰਦਾ ਹੈ। ਜੇ ਕਿਧਰੇ ਵਰਤਮਾਨ ਦੇ ਚ ਆ ਜਾਏ ਤੇ ਹੌਲਾ ਫੁੱਲ ਹੋ ਜਾਂਦਾ ਹੈ ਔਰ ਕੁਝ ਗੁਣਾਂ ਦੀ ਮਹਿਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਭਗਤੀ ਗੁਣਾਂ ਤੇ ਖੜੀ, ਇਸੇ ਪੌੜੀ ਜ਼ਿਕਰ ਆਏਗਾ, ਗੁਣਾਂ ਤੇ ਖੜੀ ਹੈ ਤੇ ਗੁਣ ਮਹਿਕ ਨੇ, ਸੁਗੰਧ ਨੇ। ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੋਵੇਗਾ, ਜੇ ਅਕਾਲ ਪਰਮਾਤਮਾ ਹੈ, ਪਰਮ ਆਨੰਦ ਹੈ, ਪਰਮ ਜੀਵਨ ਹੈ, ਜਿਸ ਵਿੱਚ ਮੌਤ ਨਹੀਂ ਹੈ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਸਾਹਿਬ ਕਹਿੰਦੇ ਨੇ ਹੁਣ ਅਸੀਂ ਆਪਣਾ ਮਕਾਨ ਉੱਥੇ ਬਣਾਇਆ ਹੈ ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਵੀ ਕੋਈ ਨਹੀਂ, ਗੱਲ ਖਤਮ। ਤੇ ਹੁਣ ਪੁੱਛੀਏ ਬਾਬੇ ਨੂੰ, ਮਹਾਰਾਜ ਅਸੀਂ ਵੀ ਫਿਰ ਉੱਥੇ ਹੀ ਮਕਾਨ ਬਣਾਉਂਦੇ ਹਾਂ। ਨਾਨਕ ਬੱਧਾ ਘਰ ਤਾਂ, ਅਸੀਂ ਆਪਣਾ ਘਰ ਉੱਥੇ ਬਣਾਇਆ। ਕਿੱਥੇ ਬਣਾਇਆ? ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ ਔਰ ਬੁਢੇਪਾ ਵੀ ਨਹੀਂ ਹੈ। ਵਰਤਮਾਨ ਵਿੱਚ ਆਉਂਦਿਆਂ ਜੀਵਨ ਦੀ ਲਾਲਸਾ ਮਿਟ ਜਾਂਦੀ ਹੈ, ਮਰਨ ਦਾ ਭੈ ਮਿਟ ਜਾਂਦਾ ਹੈ। ਜਦ ਜੀਵਨ ਦੀ ਲਾਲਸਾ ਖਤਮ ਹੋ ਗਈ, ਮਰਨ ਦਾ ਭੈ ਖਤਮ ਹੋ ਗਿਆ, ਇਹ ਮਨੁੱਖ ਜਨਮ ਮਰਨ ਤੋਂ ਨਿਕਲ ਗਿਆ।